ਰਾਧੇ ਮਾਤਾ ਜੀ ਸਾਡਾ ਘਰ ਬਣਾ ਰਹੇ ਨੇ, ਉਹਨਾਂ ਦੀ ਟੀਮ ਆਈ ਦੀ ਆ, ਉਹ ਸਾਡੇ ਘਰ ਨੂੰ ਬਣਾ ਰਹੇ ਨੇ।
ਕਿੰਨੀ ਕੁ
ਤੇ ਸਾਨੂੰ ਇੰਨੀ ਬੜੀ ਖੁਸ਼ੀ ਚਲੋ ਵੀ ਰਾਧਾ ਮਾਂ ਨੇ ਸਾਡਾ ਬਈ ਸੁਣਾਈ ਕਰ ਲਈ ਆ, ਨਹੀਂ ਤੇ ਉਹ ਬਾਕੀ ਦਾ ਹੋਰ ਕੋਈ ਨਹੀਂ ਆਏਗਾ।
ਮੇਰਾ ਨੁਕਸਾਨ ਬੜਾ ਹੀ ਹੋਇਆ, ਪੇਟੀਆਂ ਤੇ ਪਾਣੀ ਮੇਰਾ।
ਕੋਈ ਨਹੀਂ, ਕੋਈ ਨੀ।
ਫੜੀ ਫਿਰ ਤੁਹਾਡੀ ਆ ਕੇ?
ਮੇਰੇ radhemaa ਨੇ ਮੇਰੀ ਬਾਂਹ ਫੜੀ ਆ। ਉਹ ਮਾਂ ਨੇ ਜੋ ਕਰੇ ਉਹ ਮਾਂ ਹੀ ਕਰ ਰਹੀ ਹੈ, ਮੇਰੇ ਸਿਰ ਤੇ ਹੱਥ ਰੱਖ ਕੇ ਉਹਦੇ ਚਰਨਾਂ 'ਚ ਹੀ ਹੈ।
ਘਰ ਦੇ ਵਿੱਚ
ਮੈਨੂੰ ਬਹੁਤ ਖੁਸ਼ੀ ਹੈ, ਮੇਰਾ ਘਰ ਨਹੀਂ ਬਣਨਾ, radhemaa ਨੇ ਬਣਾ ਕੇ ਦੇਣਾ ਮੈਨੂੰ।
ਸੁਪਨੇ 'ਚ ਵੀ ਨਹੀਂ ਬਣ ਸਕਦਾ।
ਮੇਰਾ ਬਣਨਾ ਨਹੀਂ।
ਅਸਲ ਵਿੱਚ
ਮੈਂ radhemaa ਜੀ ਦੀ ਕਿਰਪਾ ਨਾਲ ਉਹਨਾਂ ਦਾ ਹੁਕਮ ਹੈ ਕਿ ਕੰਮ ਜਲਦੀ ਤੋਂ ਜਲਦੀ ਸਟਾਰਟ ਹੋਵੇ ਤਾਂ ਕਿ ਸਾਰਿਆਂ ਨੂੰ, ਲੋੜਵੰਦਾਂ ਨੂੰ ਆਪਣੀਆਂ ਛੱਤਾਂ ਛੱਤਾਂ ਦੇ ਨੀਚੇ ਬਹਿਣ ਨੂੰ ਮਿਲੇ। ਉਹਨਾਂ ਨੂੰ ਉਹਨਾਂ ਨੂੰ ਆਪਾਂ ਸਾਰਿਆਂ ਨੇ ਮਿਲ ਕੇ, ਉਹਨਾਂ ਨੂੰ ਵੀ ਪਤਾ ਸੀ ਕਿ ਇਸ ਵੇਲੇ ਮੇਰੇ ਪੰਜਾਬ ਤੇ ਭੀੜ ਪਈ ਹੈ, ਕਿਉਂਕਿ ਉਹਨਾਂ ਨੂੰ ਪੰਜਾਬ ਨਾਲ ਬਹੁਤ ਪਿਆਰ ਹੈ, ਕਿਉਂਕਿ ਦੁਰੰਗਲਾ ਉਹਨਾਂ ਦੀ ਜਨਮ ਭੂਮੀ ਹੈ। ਇਸ ਕਰਕੇ ਉਹਨਾਂ ਨੂੰ ਆਪ ਉਹ ਚਾਹੁੰਦੇ ਆ ਕਿ ਮੇਰਾ ਪੰਜਾਬ ਹੱਸਦਾ ਵਸਦਾ ਤੇ ਹਰਿਆਲੀ ਵਾਲਾ ਰਵੇ।
ਮੇਰਾ ਨੀਤਾ।
ਕਿਹੜਾ ਪਿੰਡ ਹੈ?
ਸਲਾਮਪੁਰ।
ਤੇ ਇਹ ਕਿੰਨਾ ਕਿੱਥੇ ਜਿਹੜਾ ਪਾਣੀ ਕਿੰਨਾ ਕੁ ਆਇਆ ਸੀਗਾ
ਪਾਣੀ ਸਾਡੇ ਘਰ ਬਹੁਤ ਆ ਚੁੱਕਾ ਸੀਗਾ ਤੇ ਉਹਦੇ ਕਰਕੇ ਸਾਡੀ ਛੱਤਾਂ ਡਿੱਗ ਗਈਆਂ ਤੇ ਹੁਣ ਰਾਧੇ ਮਾਤਾ ਜੀ ਸਾਡਾ ਘਰ ਬਣਾ ਰਹੇ ਨੇ, ਉਹਨਾਂ ਦੀ ਟੀਮ ਆਈ ਦੀ ਆ, ਉਹ ਸਾਡੇ ਘਰ ਨੂੰ ਬਣਾ ਰਹੇ ਨੇ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਸਾਨੂੰ ਬਹੁਤ ਖੁਸ਼ੀ ਆ, ਬਹੁਤ ਜ਼ਿਆਦਾ ਖੁਸ਼ੀ ਆ, ਕਿਉਂਕਿ ਅਸੀਂ ਦੋਨੇ ਜੀ ਜਿਹੜੇ ਆ, ਸਾਡਾ ਐਕਸੀਡੈਂਟ ਹੋ ਚੁੱਕਾ ਦਾ ਤੇ ਉਹ ਹੀ ਨਹੀਂ ਕੁਛ ਕੰਮ ਕਰ ਸਕਦਾ। ਮੇਰੀ ਵੀ ਲੱਤ ਟੁੱਟੀ ਉਹਦੀ।
ਭਾਵੁਕ ਨਹੀਂ ਹੋਣਾ ਕੋਈ।
ਹਾਂ।
ਕੋਈ ਸਰਕਾਰ ਦਾ ਨੁਮਾਇੰਦਾ ਆਇਆ ਤੁਹਾਡੇ ਕੋਲ?
ਸਾਨੂੰ ਸਰਕਾਰ ਵੱਲੋਂ ਕੁਛ ਨਹੀਂ ਮਿਲਿਆ, ਸਰਕਾਰੀ ਬੰਦਾ ਕੋਈ ਆਇਆ ਨਹੀਂ, ਨਾ ਸਾਨੂੰ ਕੁਛ ਮਿਲਿਆ ਤੇ ਰਾਧੇ ਮਾਤਾ ਜੀ ਬਣਾ ਰਹੇ ਨੇ।
ਰਮੇਸ਼ਪਾਲ ਜੀ।
ਕਿਹੜਾ ਪਿੰਡ ਹੈ ਜੀ?
ਸਲਾਮਪੁਰ।
ਕਿੰਨਾ ਕੁ ਨੁਕਸਾਨ ਹੋਇਆ ਜੀ ਘਰ?
ਇਹ ਨੁਕਸਾਨ ਤਾਂ ਵਾਧੂ ਹੋ ਗਿਆ ਕਿਉਂਕਿ ਇਹ ਪਾਣੀ ਬੜਾ ਸੀ ਨਾ ਤੇ ਇਹਦੇ ਨਾਲ ਹੀ ਨਾਲ ਛੱਤ ਡਿੱਗ ਪਈ ਹੈਗੀ ਹੈ, ਹੈਂ ਲੱਕ ਤੱਕ ਤੇ ਇਹ ਪਾਣੀ ਸੀ ਤੇ ਸਾਨੂੰ ਇੰਨੀ ਬੜੀ ਖੁਸ਼ੀ ਚਲੋ ਵੀ ਰਾਧਾ ਮਾਂ ਨੇ ਸਾਡਾ ਬਈ ਸੁਣਾਈ ਕਰ ਲਈ ਆ, ਨਹੀਂ ਤੇ ਉਹ ਬਾਕੀ ਦਾ ਹੋਰ ਕੋਈ ਨਹੀਂ ਆਏਗਾ। ਠੀਕ ਹੈ ਜੀ। ਤੇ ਸਾਨੂੰ ਇੰਨੀ ਬੜੀ ਖੁਸ਼ੀ ਹੈ ਜੀ, ਚਲੋ ਵੀ ਮਾਤਾ ਨੇ ਸਾਡੇ ਪ੍ਰਤੀ ਮਿਹਰਬਾਨੀ ਕਰ ਦਿੱਤੀ ਹੈ ਜੀ। ਚਲੋ ਨਹੀਂ ਤਾਂ ਅਸੀਂ ਤਾਂ ਕਦੀ ਸੋਚਿਆ ਵੀ ਨਹੀਂ ਸਾਡੇ ਘਰ ਬਣਨਗੇ।
ਮੈਂ ਕਿਸ਼ੋਰੀ ਹੈ ਜੀ, ਮੇਰਾ ਪਿੰਡ ਸਲਾਮਪੁਰ ਹੈ, ਜ਼ਿਲ੍ਹਾ gurdaspur। ਤੇ ਸਾਡੇ ਅਜੇ ਤੱਕ ਜਦੋਂ ਦਾ ਪਾਣੀ ਆਇਆ ਕੋਈ ਨਹੀਂ ਆਇਆ ਇੱਥੇ, ਸਰਕਾਰ ਵੱਲੋਂ ਕੋਈ ਮਹਾਇਤਾ ਨਹੀਂ ਹੋਈ। ਸਾਡੀ ਉਹ ਰਾਧੇ ਮਾਂ ਵਿਚਾਰੀ ਨੇ ਬੜੀ ਮਦਦ ਕੀਤੀ ਹੈ, ਉਹ ਮਕਾਨ ਬਣਾ ਕੇ ਦੇਣ ਲੱਗੀ ਆ, ਹਰ ਕੋਈ ਕਿਸੇ ਨੇ ਪੁੱਛਿਆ ਨਹੀਂ ਹੈ।
ਕਿੰਨਾ ਕੁ ਨੁਕਸਾਨ ਹੋਇਆ ਸੀ ਜੀ?
ਹਾਂਜੀ, ਸਮਾਨ ਤੇ ਸਾਰੇ ਟੁੱਟ ਭੱਜ ਗਿਆ ਵਿੱਚ ਹੀ, ਮਕਾਨ ਡਿੱਗ ਗਿਆ ਜੀ।
ਹੜ੍ਹ ਨੇ ਕਿੰਨੀ ਕੁ ਮਾਰ ਮਾਰੀ ਸੀਗੀ ਜੀ ਤੁਹਾਡੇ? ਕਿੰਨਾ ਕਿੰਨਾ ਪਾਣੀ ਸੀ?
ਪਾਣੀ ਹੈ ਹੀ ਢਾਈ ਤਿੰਨ ਫੁੱਟ ਚੜ੍ਹ ਗਿਆ ਸੀ। ਰਾਧਾ radhemaa ਦੀ ਟੀਮ ਆਈ ਉੱਥੇ ਤੇ ਉਹਨਾਂ ਨੇ ਮਤਲਬ ਕਿ ਇਹਨਾਂ ਨੇ ਪੁੱਛ ਗਿੱਛ ਕੀਤੀ ਹੈ ਵੀ ਕੋਈ ਆਇਆ ਜਾਂ ਨਹੀਂ ਆਇਆ।
ਹੋਰ ਆਏ ਇੱਥੇ?
ਉਹਨਾਂ ਨੇ ਫਿਰ ਅੱਗੇ ਅਪੀਲ ਕੀਤੀ ਤੇ ਅੱਗੇ ਮਤਲਬ ਕਿ ਸਾਨੂੰ ਮਕਾਨ ਬਣਾ ਕੇ ਦੇਣ ਲੱਗੇ। radhemaa ਨੇ ਜ਼ਿਆਦਾ ਮਤਲਬ ਕਿ ਇਹ ਕੀਤਾ।
ਤੇ ਲੱਗ ਜਾਂਦੇ ਨੇ।
ਉਹ ਨਹੀਂ ਕਰ ਸਕਦਾ ਜੀ, ਗਰੀਬ ਬੰਦਾ ਕਿੱਥੋਂ ਕਰ ਲੇਗਾ? ਜਿਹਦਾ ਉਹ ਸਮਾਨ ਬੈੱਡ ਬਣਾਏਗਾ ਕਿ ਜਾਂ ਕੀ ਕਰੇਗਾ? ਸਮਾਨ ਤੇ ਸਾਰੇ ਭੱਜ ਗਿਆ ਘਰ ਦਾ। ਉਹ ਕੰਮ ਕੀਤਾ ਉਹਨਾਂ ਨੇ, ਅਜੇ ਤੱਕ ਤਾਂ ਕੋਈ ਵੜਿਆ ਹੀ ਹੈ ਨਹੀਂ। ਵੋਟਾਂ ਦੀ ਵਾਰੀ ਆਉਣਾ ਇਹਨਾਂ ਨੇ।
ਜੇ ਇਹ ਸਾਡਾ ਮਕਾਨ ਇੱਕ radhemaa ਬਣਾਈ ਜਾ ਰਹੀ, ਜਿਸ ਹਿਸਾਬ ਦੇ ਇੱਥੇ ਪ੍ਰਲਯ ਮਚੀ ਤੇ ਸਾਨੂੰ ਉਮੀਦ ਨਹੀਂ ਕਿ ਸਾਡਾ ਕੋਈ ਇੱਕ ਇੱਟ ਵੀ ਅਸ ਲਗਾਈ ਸਕਦੇ ਜਾਂ ਕੋਈ ਹੋਰ ਹੈਲਪ ਕਰਦਾ। ਅੱਜ ਤੱਕ ਰਾਧਾ ਮਾਂ ਦੇ ਇਲਾਵਾ ਕੋਈ ਥਰਡ ਪਰਸਨ ਇੱਥੇ ਆਇਆ ਮਦਦ ਕਰਨ। ਐਸੇ ਐਸੇ ਘਰ ਮਾਤਾ ਬਣਾਈਏ ਦੇ ਦੀ ਜਿਹੜਾ ਕਦੇ ਕੋਈ ਬਣਾਈ ਨਹੀਂ ਸਕਦਾ, ਤੇ ਇਸ ਰਾਧੇ ਮਾਂ ਦੀ ਕਿਰਪਾ ਨਾਲ ਸਾਡੀ ਛੱਤ ਬਣਾਈ। ਅਸ ਬਹੁਤ ਸ਼ੁਕਰਗੁਜ਼ਾਰ ਹਾਂ ਰਾਧੇ ਮਾਂ ਦੇ ਕਿ ਰਾਧੇ ਮਾਂ ਇਹ ਸਾਡੇ ਪਰ ਕਿਰਪਾ ਕਰਾ ਦੀ ਹੈ। ਔਰ ਇੱਕ ਇੱਕ ਕਾਕੇ ਪਾ ਦਾ ਜਿਹੜਾ ਇਹ ਸਾਡੇ ਕੰਨੇ ਇਹ ਕੰਮ ਕਰਵਾਏ ਕਰਦੇ ਆ। ਨਹੀਂ ਤਾਂ ਸਾਡੇ ਘਰ ਚ, ਸਾਡੇ ਪਿੰਡ 'ਚ ਇਸ ਤੋਂ ਇਲਾਵਾ ਕੋਈ ਕਿਸੇ ਨੇ ਐਸੀ ਹਿੰਮਤ ਨਹੀਂ ਕੀਤੀ ਕਿ ਇਸ ਤਾਂ ਬਣ ਸਕਦਾ।
ਨਹੀਂ, ਬਹੁਤ ਦਿਲਦਾਰ ਹੈ ਕਾਕਾ ਵੀ।
ਠੀਕ ਹੈ ਨਾ?
ਕਿੰਨੀ ਕੁ ਖੁਸ਼ੀ ਜੇ ਹੁਣ ਜਿਹੜੇ?
ਨਹੀਂ, ਬੜੀ ਖੁਸ਼ੀ ਹੈ, ਮੈਨੂੰ ਤਾਂ ਬਹੁਤ ਖੁਸ਼ੀ ਹੈ ਕਿ ਮਾਤਾ ਰਾਣੀ ਇਸ ਟਾਈਮ ਬਣਾਈ ਦੇ ਕਰਦੀ ਰਾਧਾ ਮਾਂ। ਅਗਰ ਮੇਰੀ ਇਸ ਟਾਈਮ, ਚਲੋ ਅਗਰ ਮੈਂ ਔਨ the spot ਬਣਾਉਣਾ ਵੀ ਚਾਹੁੰਦੀ, ਮੈਂ ਐਸਾ ਨਹੀਂ ਬਣਾ ਸਕਦੀ ਜੈਸਾ ਬਣੇ ਕਰਦਾ ਸੀ, ਕਿਉਂਕਿ ਅਸੀਂ ਸੋਚਿਆ ਚਾਰ ਇੰਚ ਪੱਦੀ ਲਾਂਦੇ, ਉੱਪਰ ਟੀਨ ਪਾਈ ਲੈਂਦੇ, ਤੇ ਸਾਨੂੰ ਇਹ ਲੈਂਟਰ ਪਾਈ ਬਣਾਉਣੀ ਹਿੰਮਤ ਨਹੀਂ ਤੇ ਨਾ ਕਿ ਇਸ ਟਾਈਮ ਔਕਾਤ ਹੀ।
ਇਸ ਪਿੰਡ ਵਿੱਚ ਕਿੰਨੇ ਘਰ ਬਣਾ ਕੇ ਦਿੱਤੇ?
ਇਸ ਟਾਈਮ ਜਿਸ ਤੱਕ ਮੈਨੂੰ ਆਈਡੀਆ ਕਿ ਚੌਵੀ ਪੱਚੀ ਘਰ ਬਣਾਏ ਕਰਦੇ ਆ।
ਸੀਤਾ ਸਲਾਰੀ ਹਨ।
ਕਿਹੜਾ ਪਿੰਡ ਜੀ?
ਮੇਰਾ ਸਲਾਮਪੁਰ ਪਿੰਡ।
ਕਿੰਨੀ ਕੁ ਤੁਹਾਡਾ ਜਿਹੜਾ ਨੁਕਸਾਨ ਕਿੰਨਾ ਕੁ ਹੋਇਆ?
ਮੇਰਾ ਨੁਕਸਾਨ ਬੜਾ ਹੀ ਹੋਇਆ, ਪੇਟੀਆਂ ਤੇ ਘਰ ਪਾਣੀ ਮੇਰਾ।
ਕੋਈ ਨਹੀਂ, ਕੋਈ ਨਹੀਂ।
ਕਿ ਕਿੰਨਾਂ ਨੇ ਬਾਂਹ ਫੜੀ ਫਿਰ ਤੁਹਾਡੀ ਆ ਕੇ?
ਮੇਰੇ ਰਾਧੇ ਮਾਂ ਨੇ ਮੇਰੀ ਬਾਂਹ ਫੜੀ ਆ। ਉਹ ਮਾਂ ਨੇ ਮੇਰੇ ਜੋ ਕਰੇ ਉਹ ਮਾਂ ਹੀ ਕਰ ਰਹੀ ਹੈ, ਮੇਰੇ ਸਿਰ ਤੇ ਹੱਥ ਰੱਖ ਕੇ ਉਹਦੇ ਚਰਨਾਂ 'ਚ ਹੀ ਹੈ।
ਘਰ ਦੇ ਵਿੱਚ ਕੌਣ ਕੌਣ ਸੀ?
ਕੋਈ ਇੱਕ ਮੇਰੀ ਲੜਕੀ ਆ ਵਿਆਹ ਤੇ, ਮੈਂ ਹੀ ਇਕੱਲੀ।
ਕੋਈ ਹੋਰ?
ਮੇਰਾ ਕਮਾਉਣ ਵਾਲਾ ਕੋਈ ਨਹੀਂ ਆ।
ਕੋਈ ਸਰਕਾਰ ਦਾ ਨੁਮਾਇੰਦਾ ਕੋਈ?
ਪੰਦਰਾਂ ਸੌ ਰੁਪਏ ਪੈਨਸ਼ਨ ਮਿਲਦੀ ਹੈ ਮੈਨੂੰ, ਹੋਰ ਕੁਛ।
ਸਰਕਾਰ ਦਾ ਕੋਈ ਬੰਦਾ ਆਇਆ?
ਸਰਕਾਰ ਦਾ ਕੋਈ
ਸਰਕਾਰ ਦਾ ਬੰਦਾ ਇਹਦੇ ਕੋਲ ਕੋਈ ਨਹੀਂ ਆਇਆ।
ਕਿੰਨੀ ਖੁਸ਼ੀ ਆ ਹੁਣ?
ਮੈਨੂੰ ਬਹੁਤ ਖੁਸ਼ੀ ਹੈ, ਮੇਰਾ ਘਰ ਨਹੀਂ ਬਣਨਾ, ਰਾਧੇ ਮਾਂ ਨੇ ਬਣਾ ਕੇ ਦਿੱਤਾ ਮੈਨੂੰ।
ਸੁਪਨੇ 'ਚ ਵੀ ਨਹੀਂ ਬਣ ਸਕਦਾ ਜੀ।
ਮੇਰਾ ਬਣਨਾ ਨਹੀਂ ਹੈ।
ਅਸਲ ਵਿੱਚ ਹੁਣ ਦੇਖਿਆ ਕਿ ਲੋਕ ਜਿਹੜੇ ਕਹਿੰਦੇ ਸੀ ਕਿ ਸੇਵਾ ਨਹੀਂ ਕਰਦੇ, ਅਸਲ ਦੇ ਵਿੱਚ ਜਿਹੜੇ ਸੇਵਾ ਕਰਨ ਵਾਲੇ ਦੀ ਭਾਵਨਾ ਜਿਹੜੀ ਨੇ ਇੱਥੇ ਕਿਤੇ ਨਾ ਕਿਤੇ ਦਿਖਦੀ ਹੈ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿੰਦੀ ਬਹੁਤ ਮਿਹਰਬਾਨੀ ਮਾਂ ਮੇਰੀ ਦੀ ਨੇ ਮੇਰੀ ਬਾਂਹ ਫੜੀ ਹੈ, ਮੈਨੂੰ ਇੱਥੇ ਤੱਕ ਪਹੁੰਚਾਇਆ। ਮੈਂ ਇਹ ਨਹੀਂ ਕਰ- ਮੇਰਾ ਨਹੀਂ ਬਣ ਸਕਦਾ।
ਤੁਹਾਡੇ ਤੱਕ ਕਿੱਦਾਂ ਪਹੁੰਚ ਕੀਤੀ ਇਹਨੇ?
ਫਿਰ ਰਾਧੇ ਮਾਂ ਨੇ ਮੈਂ ਇਹਨਾਂ ਦੀ ਪਾਰਟੀ ਆਈ, ਇਹਨਾਂ ਨੇ ਦੇਖਿਆ, ਮੈਨੂੰ ਪੁੱਛਿਆ, ਮੈਂ ਦੱਸਿਆ। ਮੇਰੇ ਕਣਕ ਚੌਲ ਸਾਰੇ ਖਰਾਬ ਹੀ, ਬੈੱਡਾਂ 'ਚ ਪਾਣੀ, ਬੈੱਡ ਵੀ ਧੋ ਕੇ ਅੰਦਰ ਲਾਏ, ਰਜਾਈਆਂ ਨਿਚੜਦੀਆਂ ਕੱਢੀਆਂ ਪੇਟੀ 'ਚੋਂ, ਕੋਈ ਚੀਜ਼ ਨਹੀਂ ਮੇਰੀ ਬਚੀ। ਮੇਰੇ ਅਗਲੇ ਸਾਲ ਮੇਰੇ ਘਰ ਵਾਲੇ ਦੀ ਸਵਰੀ, ਮੈਂ ਚੌਲ ਰੱਖੇ, ਉਹ ਵੀ ਖਰਾਬ ਹੋ ਗਏ।
ਇੰਨਾ ਮਾਤਾ ਕਦੀ ਪਾਣੀ ਦੇਖਿਆ ਸੀਗਾ ਪਹਿਲਾਂ ਇੱਥੇ?
ਮੈਂ ਪਾਣੀ ਨਹੀਂ ਇੰਨਾ ਦੇਖਿਆ।
ਕਿੰਨੇ ਕਿੰਨੇ ਫੁੱਟ ਪਾਣੀ?
ਕਿ ਇਸ ਗੱਲ 'ਚ ਤੇ ਗੱਲ ਗੱਲ ਪਾਣੀ ਸੀ ਤੇ ਉਹ ਮੇਰੇ ਆਪਣੇ ਆ ਕੇ ਮੈਨੂੰ ਲੈ ਗਏ ਸੀ, ਪਾਣੀ ਜਿੱਲੇ ਆਇਆ ਉਹ ਲੈ ਗਏ ਮੈਨੂੰ, ਸਮਾਨ ਮੇਰਾ ਅੰਦਰ ਹੀ ਰਿਹਾ।
ਹੁਣ ਜਿੱਦਾਂ ਤੁਹਾਡੇ ਘਰ ਦਾ ਕੰਮ।
ਮੈਂ ਚਾਚਾ ਜੀ, ਤੁਸੀਂ ਅੱਜ ਪਿੰਡ ਦੇ ਵਿੱਚ ਆਏ ਹੋ ਤੇ ਕੀ ਕੁਝ ਇੱਥੇ ਪਿੰਡ ਦੇ ਵਿੱਚ ਦੇਖਿਆ ਸੀਗਾ ਤੁਸੀਂ ਆਪਣੇ ਆਪ ਨੂੰ ਸੇਵਾ ਨਿਭਾਉਣ ਵਾਸਤੇ ਆਏ ਹੋ?
ਆਪਾਂ ਅੱਜ ਤੇ ਤੀਸਰੇ ਟਾਈਮ ਆਏ ਹਾਂ, ਜਾਂ ਤੀਸਰਾ ਜਾਂ ਚੌਥਾ ਟਾਈਮ ਹੈ। ਰਾਧੇ ਮਾਂ ਜੀ ਦੀ ਕਿਰਪਾ ਨਾਲ ਉਹਨਾਂ ਦਾ ਹੁਕਮ ਹੁੰਦਾ ਤੇ ਅਸੀਂ ਇਸ ਪਿੰਡ ਦਾ ਇੱਕ ਹਫ਼ਤੇ ਬਾਅਦ ਦੌਰਾ ਕੱਢਦੇ ਹਾਂ ਜ਼ਰੂਰ, ਕਿ ਕੰਮ ਰਾਧੇ ਮਾਂ ਜੀ ਦੀ ਕਿਰਪਾ ਨਾਲ ਉਹਨਾਂ ਦਾ ਹੁਕਮ ਹੈ ਕਿ ਕੰਮ ਜਲਦੀ ਤੋਂ ਜਲਦੀ ਸਟਾਰਟ ਹੋਵੇ ਤਾਂ ਕਿ ਸਾਰਿਆਂ ਨੂੰ, ਲੋੜਵੰਦਾਂ ਨੂੰ ਆਪਣੀਆਂ ਛੱਤਾਂ ਛੱਤਾਂ ਦੇ ਨੀਚੇ ਬਹਿਣ ਨੂੰ ਮਿਲੇ ਉਹਨਾਂ ਨੂੰ।
ਤੁਹਾਡੇ ਦਿਮਾਗ ਵਿੱਚ ਕਿੱਦਾਂ ਖਿਆਲ ਆਇਆ ਕਿ ਇਹ ਸੇਵਾ ਜਿਹੜੀ ਹੈ ਕਰਨੀ ਹੈ? ਕਿਉਂਕਿ ਬਹੁਤ ਸਾਰੀਆਂ ਇੱਥੇ ਇੱਥੇ ਕੰਮ ਸਰਕਾਰ ਲੈਵਲ ਦੇ ਸੀਗੇ, ਤੁਸੀਂ ਇਸ ਬਾਬੇ ਤੋਂ ਉੱਠ ਕੇ ਇੱਥੇ ਆ ਗਏ।
ਵੇਖੋ ਜੀ, ਰਾਧੇ ਮਾਂ ਜੀ ਦੀ ਕਿਰਪਾ, ਉਹਨਾਂ ਨੂੰ ਆਪਾਂ ਸਾਰਿਆਂ ਨੇ ਮਿਲ ਕੇ, ਉਹਨਾਂ ਨੂੰ ਵੀ ਪਤਾ ਸੀ ਕਿ ਇਸ ਵੇਲੇ ਮੇਰੇ ਪੰਜਾਬ ਤੇ ਭੀੜ ਪਈ ਹੈ, ਕਿਉਂਕਿ ਉਹਨਾਂ ਨੂੰ ਪੰਜਾਬ ਨਾਲ ਬਹੁਤ ਪਿਆਰ ਹੈ, ਕਿਉਂਕਿ ਦੁਰੰਗਲਾ ਉਹਨਾਂ ਦੀ ਜਨਮ ਭੂਮੀ ਹੈ। ਇਸ ਕਰਕੇ ਉਹਨਾਂ ਨੂੰ ਆਪ ਉਹ ਚਾਹੁੰਦੇ ਆ ਕਿ ਮੇਰਾ ਪੰਜਾਬ ਹੱਸਦਾ ਵਸਦਾ ਤੇ ਹਰਿਆਲੀ ਵਾਲਾ ਰਵੇ ਸਦਾ, ਔਰ ਉਹਨਾਂ ਦੀ ਰਾਧੇ ਮਾਂ ਜੀ ਦੀ ਕਿਰਪਾ ਬਣੀ ਰਹੇ। ਔਰ ਸਾਨੂੰ ਕਿਸੇ ਨੇ ਜਿੱਦਾਂ ਜਿਹਦਾ ਵੀ ਫੋਨ ਆਇਆ ਜਾਂ ਨਿਊਜ਼ ਸੁਣੀ ਆ, ਆਪਾਂ ਰਾਧੇ ਮਾਂ ਜੀ ਦੇ ਚਰਨਾਂ 'ਚ ਪ੍ਰਾਰਥਨਾ ਰੱਖੀ ਕਿ ਰਾਧੇ ਮਾਂ ਜੀ, ਇੱਦਾਂ ਦਾ ਇਸ ਪਿੰਡ ਦੀ ਬਹੁਤ ਬੁਰੀ ਹਾਲ ਹੈ। ਔਰ ਉਹਨਾਂ ਨੇ ਫਿਰ ਇਸ ਪਿੰਡ ਦਾ ਪੂਰਾ ਜ਼ਿੰਮਾ ਉਠਾ ਲਿਆ ਕਿ ਜਿਹਦਾ ਜਿਹਦਾ ਛੱਤ ਡਿੱਗੀ ਆ ਜਾਂ ਜਿਹਦੀ ਦੀਵਾਰ ਟੁੱਟ ਗਈ ਹੈ, ਜੋ ਵੀ ਹੈ, ਜਾਂ ਜਿਨ੍ਹਾਂ ਦੇ ਫਲੋਰ ਖਰਾਬ ਹੋ ਗਏ ਆ, ਉਹ ਰਾਧੇ ਮਾਂ ਜੀ ਨੇ ਸੇਵਾ ਚੁੱਕੀ ਹੈ ਕਿ ਉਹ ਪੂਰੇ ਪਿੰਡ ਦਾ ਜਿਹਦੇ ਜਿਹਦਾ ਘਰ ਹੈ, ਤੀਹ ਤੋਂ ਪੈਂਤੀ ਘਰ ਬਣਾਏ ਜਾਣਗੇ।
ਅੱਜ ਕਿੰਨੇ ਘਰਾਂ ਦੇ ਜਿਹੜੀ ਨੀਂਹ ਪੱਥਰ ਰੱਖੇ ਜਾ ਰਹੇ?
ਅੱਜ ਵੇਖੋ ਜੀ, ਲੱਗਦਾ ਸੱਤ ਅੱਠ ਘਰਾਂ ਦੀ ਨੀਂਹ ਪੱਥਰ ਰੱਖਿਆ ਵਾ ਅੱਜ। ਬਾਕੀ ਜਿੱਦਾਂ ਜਿੱਦਾਂ ਸਾਰੇ ਆਪਣੇ ਘਰ ਦਾ ਮਲਬਾ ਕੱਢੀ ਜਾਣਗੇ, ਆਪਾਂ ਹਰ ਸੰਡੇ ਤੋਂ ਸੰਡੇ ਆਵਾਂਗੇ ਔਰ ਉੱਥੇ ਨੀਂਹ ਪੱਥਰ ਰੱਖਿਆ ਜਾਏਗਾ ਰਾਧੇ ਮਾਂ ਜੀ ਦੀ ਕਿਰਪਾ ਨਾਲ।
ਮੈਂ ਕਈ ਆ ਵੀ ਲਿਆ।
ਸਾਡੀ ਵੇਖੋ ਜੀ ਕੋਈ ਹਿੰਮਤ ਨਹੀਂ ਹੈ, ਜੋ ਰਾਧੇ ਮਾਂ ਜੀ ਹੈ ਉਹਨਾਂ ਨੂੰ ਇਸ ਚੀਜ਼ 'ਚੋਂ ਵੱਧ ਚੜ੍ਹ ਕੇ ਅੱਗੇ ਆਉਂਦੇ ਆ। ਉਹਨਾਂ ਨੇ ਜਦੋਂ ਦਾ ਚੋਲਾ ਧਾਰਨ ਕੀਤਾ, ਉਦੋਂ ਦਾ ਉਹਨਾਂ ਨੇ ਪੂਰੇ ਸੰਸਾਰ ਦੀ ਸੇਵਾ ਚੁੱਕੀ ਹੋਈ ਹੈ। ਜੋ ਜੋ ਉਹਨਾਂ ਦੇ ਦਰ ਤੇ ਆਇਆ, ਖੁਸ਼ੀ ਗਿਆ, ਰੋਂਦਾ ਆਇਆ ਔਰ ਖੁਸ਼ ਹੋ ਕੇ ਗਿਆ।
ਸਮਾਜ ਸੇਵੀ ਨੂੰ ਕੀ ਕਹਿਣਾ ਚਾਹੁੰਦੇ ਲਾਸਟ?
ਸਮਾਜ ਸੇਵਾ ਧਰਮ ਦੀ ਜਨ ਸੇਵਾ, ਨਰ ਸੇਵਾ ਨਾਰਾਇਣ ਸੇਵਾ।